ਤੱਤੀ ਲੋਅ ਉੱਤੇ ਗੁਰਾਂ ਨੂੰ ਬਿਠਾਇਆ, ਸਈਓ ਨੀ ਹਾਕਮ ਤਤੜੇ ਨੇ। ਚੰਦੂ ਪਾਪੀ ਨੂੰ ਤਰਸ ਨਾ ਨੀ ਆਇਆ, ਸਈਓ ਨੀ ਹਾਕਮ ਤਤੜੇ ਨੇ। ਤੱਤੀ ਤੱਤੀ ਅੱਗ, ਤੱਤਾ ਜੇਠ ਦਾ ਮਹੀਨਾ ਨੀ। ਤੱਤੀ ਤੱਤੀ ਰੁੱਤ, ਤੱਤਾ ਹਾਕਮ ਦਾ ਸੀਨਾ ਨੀ। ਤੱਤਾ ਜ਼ਾਲਮਾਂ ਨੇ, ਤੱਤਾ ਜ਼ਾਲਮਾਂ ਨੇ ਹੁਕਮ ਸੁਣਾਇਆ, ਸਈਓ ਨੀ ਹਾਕਮ ਤਤੜੇ ਨੇ। ਤੱਤੀ ਤਵੀ ਉੱਤੇ ਗੁਰਾਂ ਨੂੰ ਬਿਠਾਇਆ, ਸਈਓ ਨੀ ਹਾਕਮ ਤਤੜੇ ਨੇ। ਜੰਡ ਦੇ ਮੁੱਚਰ ਤੱਤੇ ਤੱਤੀ ਅੱਗ ਬਾਲਦੇ, ਤੱਤਾ ਤੱਤਾ ਰੇਤਾ ਵਿੱਚ ਪਾਉਂਦੇ ਸੀ ਕਪਾਲ ਦੇ। ਤੱਤਾ ਤੱਤਿਆਂ ਨੇ, ਹਾਏ, ਤੱਤਾ ਤੱਤਿਆਂ ਨੇ ਕਹਿਰ ਕਮਾਇਆ, ਸਈਓ ਨੀ ਹਾਕਮ ਤਤੜੇ ਨੇ। ਤੱਤੀ ਲੋਅ ਉੱਤੇ ਗੁਰਾਂ ਨੂੰ ਬਿਠਾਇਆ, ਸਈਓ ਨੀ ਹਾਕਮ ਤਤੜੇ ਨੇ। ਕਰਤਾ ਹੈਰਾਨ ਚੰਦੂ ਚੰਦਰੇ ਨੇ ਸਭ ਨੂੰ, ਲਾਲ ਹੋਈ ਲੋਅ ਤੇ ਬਿਠਾਇਆ ਜਦੋਂ ਰੱਬ ਨੂੰ। ਗੀਤੇ ਦਿਆਲਪੁਰੇ, ਗੀਤੇ ਦਿਆਲਪੁਰੇ, ਧੰਨ ਉਹਦੀ ਮਾਇਆ, ਸਈਓ ਨੀ ਹਾਕਮ ਤਤੜੇ ਨੇ। ਤੱਤੀ ਤਵੀ ਉੱਤੇ ਗੁਰਾਂ ਨੂੰ ਬਿਠਾਇਆ, ਸਈਓ ਨੀ ਹਾਕਮ ਤਤੜੇ ਨੇ, ਸਈਓ ਨੀ ਹਾਕਮ ਤਤੜੇ ਨੇ।